ਬਹੁਤ ਵੱਡੀ ਖਬਰ ਹੈ, ਜਿਵੇਂ ਕਿ Bikram Singh Majithia ਜਿਨ੍ਹਾਂ ਦੀ ਅੱਜ ਪੇਸ਼ੀ ਸੀ ਕੋਰਟ ਦੇ ਵਿੱਚ, ਤਾਂ ਹਾਈ ਕੋਰਟ ਵੱਲੋਂ ਇੱਕ ਬਹੁਤ ਵੱਡਾ ਫੈਸਲਾ ਕੀਤਾ ਗਿਆ, ਕਿਉਂਕਿ ਦੂਜੇ ਪਾਸੇ ਕੋਰਟ ਦੇ ਬਾਹਰ ਅਕਾਲੀ ਦਲ ਦੇ ਬਹੁਤ ਸਾਰੇ ਵਰਕਰ ਤੇ ਉਹਨਾਂ ਦੇ ਲੀਡਰ ਯਾਨੀ Bikram Singh Majithia ਜਿੰਦਾਬਾਦ ਦੇ ਨਾਅਰੇ ਲਾ ਰਹੇ ਨੇ ਔਰ ਦੂਜੇ ਪਾਸੇ ਸਰਕਾਰ ਮੁਰਦਾਬਾਦ ਦੇ ਨਾਅਰੇ ਲੱਗ ਰਹੇ ਨੇ। ਆਖਰ ਪੰਜਾਬ ਦੀ ਸਰਕਾਰ, ਜਿਵੇਂ ਕਿ ਭਗਵੰਤ ਮਾਨ ਸਾਹਿਬ ਪਹਿਲਾਂ ਕਹਿੰਦੇ ਸੀ, ਕਹਿੰਦੇ ਅਸੀਂ ਪੱਕੇ ਪੈਰੀਂ ਯਾਨੀ ਉਹਨੂੰ ਚੱਕਿਆ, ਤੇ ਇਹਦਾ ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਣ ਜਾ ਰਿਹਾ। ਕਹਿੰਦੇ ਹੁਣ ਪੱਕੇ ਪੈਰਾਂ ਦੇ ਉੱਤੇ ਕਾਰਵਾਈ ਕੀਤੀ ਹੈ ਔਰ ਪੰਜਾਬ ਦੇ ਲੋਕ ਪੰਜਾਬ ਦੇ ਲੋਕ ਇਸ ਖਬਰ ਨੂੰ ਦੇਖ ਰਹੇ ਨੇ ਕਿ ਭਾਈ Bikram Singh Majithia court ਦੇ ਵਿੱਚ ਆਉਂਦੇ ਹੀ ਯਾਨੀ ਜਿੰਦਾਬਾਦ ਦੇ ਨਾਅਰੇ ਕਿਉਂ ਲੱਗ ਰਹੇ ਨੇ। ਇਹ ਖਬਰ ਬੜੀ ਹੀ ਅਹਿਮ ਖਬਰ ਦੇਖਣ ਜਾ ਰਹੇ ਹੋ ਤੇ ਤੁਹਾਡੇ ਸਾਹਮਣੇ ਮੈਂ ਇਹਦਾ ਇੱਕ ਵੀਡੀਓ ਦਿਖਾਉਣ ਜਾ ਰਿਹਾ, ਕਿਉਂਕਿ Bikram Singh Majithia ਦੀ ਇੱਕ ਇਹਨਾਂ ਦੇ ਵਕੀਲ ਨੇ ਦਾਅਵਾ ਕੀਤਾ ਸੀ, ਕਹਿੰਦਾ ਭਾਈ ਹੁਣ ਅਸੀਂ ਇਸ ਉੱਨੀ ਤਰੀਕ ਨੂੰ Bikram Singh Majithia ਦੀ ਬੇਲ ਹੋਣੀ ਆ। ਅੱਜ ਇਸੇ ਬੇਲ ਦੀ ਖਬਰ ਤੁਸੀਂ ਵੇਖਣ ਜਾ ਰਹੇ ਹੋ, ਕਿਉਂਕਿ Bikram Singh Majithia ਦੇ ਜਿਹੜੇ ਸਮਰਥਕ ਨੇ ਜਾਂ ਅਕਾਲੀ ਦਲ ਦੇ ਵਰਕਰ ਕਹਿ ਲਓ, ਬਹੁਤ ਵੱਡੇ ਪੱਧਰ ਦੇ ਉੱਤੇ ਨਾਅਰੇਬਾਜ਼ੀ ਕਰ ਰਹੇ ਨੇ ਔਰ ਮੁਰਦਾਬਾਦ ਸਰਕਾਰ ਨੂੰ ਵੀ ਕਹਿ ਰਹੇ ਨੇ, ਕਿਉਂਕਿ ਖਬਰ ਬੜੀ ਅਹਿਮ ਹੈ। ਪੰਜਾਬ ਦੇ ਵਿੱਚ ਬਹੁਤ ਸਾਰਾ ਜ਼ੋਰ ਲਾਇਆ ਸਰਕਾਰਾਂ ਨੇ ਔਰ ਮੌਜੂਦਾ ਸਰਕਾਰ ਦੇ ਪੰਜਾਬ ਮੁੱਖ ਮੰਤਰੀ ਨੇ ਕਿ ਅਸੀਂ Bikram Singh Majithia ਨੂੰ ਨਾਭਾ ਦੀ ਜੇਲ੍ਹ ਦੇ ਵਿੱਚੋਂ ਨਹੀਂ ਨਿਕਲਣ ਦੇਵਾਂਗੇ। ਵਿੱਚ ਤਾਂ ਪੰਜਾਬ ਦੇ ਲੋਕ ਇਹ ਵੀ ਕਹਿ ਰਹੇ ਸੀ, ਕਹਿੰਦੇ ਡਿਬਰੂਗੜ੍ਹ ਦੇ ਵਿੱਚ ਭੇਜਣਗੇ, ਪਰ ਜਿਹੜਾ ਹਾਈ ਕੋਰਟ ਦਾ ਫੈਸਲਾ ਇੱਥੇ ਆ ਕੇ ਬਾਜੀ ਅਟਕ ਜਾਂਦੀ ਹੈ, ਤਾਂ ਫੇਰ ਜਿਹੜੇ ਇਹਨਾਂ ਦੇ ਵਕੀਲ ਅਰਸ਼ਦੀਪ ਕਲੇਰ ਨੇ ਜਿਹੜੇ, ਉਹਨਾਂ ਨੇ ਬਹੁਤ ਵੱਡਾ ਦਾਅਵਾ ਕੀਤਾ ਕੱਲ, ਕਹਿੰਦੇ ਭਾਈ ਬਿਕਰਮ ਮਜੀਠੀਆ ਨੂੰ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਹਾਈ ਕੋਰਟ ਤੋਂ ਯਾਨੀ ਬੇਲ ਤੇ ਯਾਨੀ ਉਹਨੂੰ ਜ਼ਮਾਨਤ ਤੇ ਲੈ ਕੇ ਜਾਵਾਂਗੇ। ਪਰ ਇੱਕ ਪਾਸੇ ਪੰਜਾਬ ਦੀ ਸਰਕਾਰ ਖੜੀ ਹੈ ਔਰ ਦੂਜੇ ਪਾਸੇ ਆ ਨਾਅਰੇਬਾਜ਼ੀ ਕਿਉਂ ਹੋ ਰਹੀ ਹੈ, ਪਹਿਲਾਂ ਤੁਹਾਨੂੰ ਮੈਂ ਇਹੀ ਖਬਰ ਸੁਣਾਉਂਗਾ। ਉਸ ਤੋਂ ਬਾਅਦ Bikram Singh Majithia ਤੇ ਵਿਜੀਲੈਂਸ ਔਰ ਸਰਕਾਰ ਦੇ ਉੱਤੇ ਸਵਾਲ ਕਿਵੇਂ ਉੱਠਦੇ ਨੇ ਉਹ ਵੀ ਤੁਹਾਡੇ ਸਾਹਮਣੇ ਧਰਾਂਗੇ, ਕਿਉਂਕਿ ਖਬਰ ਬੜੀ ਅਹਿਮ ਹੈ। ਸੁਣੋ।
ਯਾਨੀ ਸੁਣ ਲਿਆ ਪੰਜਾਬ ਦੇ ਅਕਾਲੀ ਦਲ ਦੇ ਵਰਕਰ ਔਰ ਲੀਡਰ, ਇਹ ਪੰਜਾਬ ਦੀ ਪੁਲਿਸ ਔਰ ਪੰਜਾਬ ਦੀ ਵਿਜੀਲੈਂਸ ਔਰ ਪੰਜਾਬ ਦੀ ਸਰਕਾਰ ਤਿੰਨਾਂ ਦੇ ਵਿਰੁੱਧ ਯਾਨੀ ਨਾਅਰੇਬਾਜ਼ੀ ਕਰ ਰਹੇ ਨੇ, ਰੋਡ ਦੇ ਉੱਤੇ ਨੇ, ਗੱਡੀਆਂ ਘੇਰਨ ਦੀ ਕੋਸ਼ਿਸ਼ ਕੀਤੀ ਗਈ ਹੈ। Bikram Singh Majithia ਨੂੰ ਹਾਈ ਕੋਰਟ ਦੇ ਅੰਦਰ ਲਿਜਾਇਆ ਜਾ ਰਿਹਾ ਸੀ, ਪਰ ਉੱਥੇ ਹੀ ਇਹਨਾਂ ਦੇ ਸਮਰਥਕ ਪਹੁੰਚ ਜਾਂਦੇ ਨੇ। ਬਹੁਤੀ ਗਿਣਤੀ 'ਚ ਨਹੀਂ ਕਹਿ ਸਕਦੇ, ਪਰ ਥੋੜੀ ਗਿਣਤੀ ਦੇ ਵਿੱਚ ਜ਼ਰੂਰ ਹੈ। ਪਰ ਇੱਥੇ ਪੰਜਾਬ ਦੀ ਸਰਕਾਰ ਔਰ ਪੰਜਾਬ ਦੀ ਵਿਜੀਲੈਂਸ ਮਹਿਕਮਾ ਔਰ ਦੂਜੇ ਪਾਸੇ ਪੰਜਾਬ ਦਾ ਪ੍ਰਸ਼ਾਸਨ ਯਾਨੀ ਪੁਲਿਸ, ਉਹਨਾਂ ਦੇ ਸਾਹਮਣੇ ਖੜ ਕੇ ਨਾਅਰੇਬਾਜ਼ੀ ਕੀਤੀ ਜਾਂਦੀ ਹੈ ਔਰ ਦੂਜੇ ਪਾਸੇ ਪੰਜਾਬ ਦੀ ਸਰਕਾਰ ਦਾ ਬਹੁਤ ਵੱਡਾ ਐਕਸ਼ਨ ਹੋ ਗਿਆ, ਕਿਉਂਕਿ ਅਕਾਲੀ ਦਲ ਦੇ ਵੱਡੇ ਵੱਡੇ ਲੀਡਰ, ਇਹਨਾਂ ਦੇ ਆਗੂ ਡਿਟੇਨ ਕਰ ਲਏ ਗਏ ਨੇ, ਯਾਨੀ ਨਜ਼ਰਬੰਦ ਕਰ ਦਿੱਤੇ ਗਏ ਨੇ ਘਰਾਂ ਦੇ ਵਿੱਚ, ਕਿਉਂਕਿ Bikram Singh Majithia ਦੀ ਪੇਸ਼ੀ ਦੇ ਦੌਰਾਨ ਬਹੁਤ ਵੱਡੇ ਪੱਧਰ ਦੇ ਉੱਤੇ ਇਹਨਾਂ ਨੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਸ ਕਰਕੇ ਪੰਜਾਬ ਦਾ ਮੁੱਖ ਮੰਤਰੀ ਹੁਣ Bikram Singh Majithia ਨੂੰ ਜਿੱਥੇ ਭੇਜਣ ਜਾ ਰਿਹਾ, ਬੜੀ ਅਹਿਮ ਖਬਰ ਸੁਣਨ ਜਾ ਰਹੇ ਹੋ, ਕਿਉਂਕਿ Bikram Singh Majithia ਪਹਿਲਾਂ ਵੀ ਤੁਹਾਡੇ ਨਾਲ ਮੈਂ ਕਈ ਵਾਰ ਅਪਡੇਟ ਸਾਂਝੀ ਕਰੀ ਹੈ ਕਿ ਭਾਈ ਪੰਜਾਬ ਦਾ ਮਾਹੌਲ ਸਰਕਾਰ ਕਹਿੰਦੀ ਖਰਾਬ ਕਰ ਸਕਦੇ ਇਹਨਾਂ ਦੇ ਸਮਰਥਕ, ਜਿਵੇਂ ਕਿ ਅੱਜ ਤੁਹਾਡੇ ਸਾਹਮਣੇ ਗੱਡੀਆਂ ਘੇਰਨ ਦੀ ਕੋਸ਼ਿਸ਼ ਕੀਤੀ ਗਈ ਹੈ ਔਰ ਹੁਣ ਉਹਨੂੰ ਡਿਬਰੂਗੜ੍ਹ ਦੇ ਵਿੱਚ ਭੇਜਣ ਦੀ ਪੱਕਾ ਤਿਆਰੀ ਹੋ ਚੁੱਕੀ ਹੈ। ਜਿਹੜੀ ਤੁਸੀਂ ਹੁਣ ਖਬਰ ਸੁਣਨ ਜਾ ਰਹੇ ਹੋ, ਬੜੀ ਅਹਿਮ ਖਬਰ ਹੈ, ਕਿਉਂਕਿ ਡਿਬਰੂਗੜ੍ਹ ਦਾ ਨਾਮ ਸੁਣਦੇ ਹੀ ਅਕਾਲੀ ਦਲ ਦੇ ਲੀਡਰਾਂ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਹੈ, ਕਿਉਂਕਿ ਡਿਬਰੂਗੜ੍ਹ ਦੇ ਵਿੱਚ ਬਹੁਤ ਸਾਰੇ ਪੰਜਾਬ ਦੇ ਲੋਕ ਬੰਦ ਨੇ, ਪਰ ਉੱਥੇ ਹੀ ਮਜੀਠੀਆ ਜਾ ਰਿਹਾ, ਕਿਉਂਕਿ Bikram Singh Majithia ਉਹ ਸ਼ਿਕਾਰ ਲੱਭਿਆ ਪੰਜਾਬ ਦਾ ਜਿਹਨੇ ਬਹੁਤ ਸਾਰਾ ਪੰਜਾਬ ਦਾ ਪਹਿਲਾਂ ਸ਼ਿਕਾਰ ਖੇਡਿਆ, ਪੰਜਾਬ ਦੀ ਨੌਜਵਾਨੀ ਮਾਰੀ ਹੈ, ਪੰਜਾਬ ਦੀ ਸਿੱਖ ਕੌਮ ਦੇ ਵੀ ਇਹ ਲੋਕ ਦੋਸ਼ੀ ਨੇ, ਕਿਉਂਕਿ ਜਿਹੜੇ ਸੁਖਬੀਰ ਸਿੰਘ ਬਾਦਲ ਨੇ, ਇਹਨਾਂ ਦੇ ਸਿਰ ਦੇ ਉੱਤੇ ਬੰਦੇ ਨੇ ਇੰਨਾ ਯਾਨੀ ਕ੍ਰਾਈਮ ਕੀਤਾ ਪੰਜਾਬ ਦੇ ਅੰਦਰ, ਪੰਜਾਬ ਦੀਆਂ ਮਾਵਾਂ ਅੱਜ ਵੀ ਰੋ ਰਹੀਆਂ ਨੇ, ਕਿਉਂਕਿ Bikram Singh Majithia ਜੇਕਰ ਇਹਨਾਂ ਜੇਲ੍ਹਾਂ ਦੇ ਵਿੱਚ ਰਹਿੰਦਾ ਤਾਂ ਪੰਜਾਬ ਦਾ ਮਾਹੌਲ ਫੇਰ ਗੈਂਗਸਟਰਵਾਦ ਵਰਗਾ ਬਣ ਜਾਣਾ, ਯਾਨੀ ਇਹ ਪੰਜਾਬ ਦੀ ਸਰਕਾਰ ਦਾ ਕਹਿਣਾ। ਤਾਂ ਹੁਣ Bikram Singh Majithia ਨੂੰ ਵਿਜੀਲੈਂਸ ਲੈ ਕੇ ਕਿੱਥੇ ਗਈ ਹੈ? ਦਰਅਸਲ ਦੇ ਵਿੱਚ Bikram Singh Majithia ਨੂੰ ਦਿੱਲੀ ਲੈ ਗਈ ਹੈ ਵਿਜੀਲੈਂਸ ਦੀ ਟੀਮ। ਹੁਣ ਦਿੱਲੀ ਦੇ ਵਿੱਚ ਵੀ ਬਹੁਤ ਸਾਰੀ ਇਨਪੁਟ ਮਿਲ ਰਹੀ ਹੈ, ਕਹਿੰਦੇ ਨੇ ਦਿੱਲੀ ਦੇ ਵਿੱਚ ਬਹੁਤ ਸਾਰੀ ਆਪਣੀ ਪ੍ਰਾਪਰਟੀ ਯਾਨੀ ਕਿ ਆਪਣੇ ਕਾਗਜ਼ਾਂ ਤੋਂ ਬਾਹਰ ਰੱਖੀ ਹੋਈ ਹੈ, ਜਿਹਨੂੰ ਜਿਹੜਾ ਕਿ ਕਿਸੇ ਸਰਕਾਰ ਜਾਂ ਪੰਜਾਬ ਦੇ ਲੋਕਾਂ ਦੇ ਸਾਹਮਣੇ ਨਾ ਆ ਸਕੇ। ਪਹਿਲਾਂ ਜਿਹੜੀ ਇੱਕ ਔਰਤ ਦਾ ਜ਼ਿਕਰ ਹੋਇਆ ਸੀ, ਕਹਿੰਦੇ ਇੱਕ ਔਰਤ ਦੇ ਖਾਤੇ ਦੇ ਵਿੱਚ Bikram Singh Majithia ਨੇ ਪੈਂਹਠ ਲੱਖ ਰੁਪਈਆ ਭੇਜਿਆ ਤੇ ਉਹਨੇ ਉੱਥੇ ਜ਼ਮੀਨ ਖਰੀਦੀ ਉਹਦੇ ਨਾਮ ਦੇ ਉੱਤੇ। ਤੇ ਫਿਰ ਉਹਨਾਂ ਦੇ ਵਕੀਲ ਤੇ ਉਹਨਾਂ ਦੀ ਘਰਵਾਲੀ ਕਹਿੰਦੀ ਹੈ, ਕਹਿੰਦੀ ਸਾਡੇ ਨਾਮ ਤੇ ਕੋਈ ਪ੍ਰਾਪਰਟੀ ਹੈ ਨਹੀਂ। ਇਹਦਾ ਮਤਲਬ ਇਹ ਹੈ ਵੀ ਦੂਜੇ ਲੋਕਾਂ ਦੇ ਨਾਮ ਤੇ ਤੁਸੀਂ ਕਰਵਾਈ ਹੋਈ ਹੈ ਤਾਂ ਕਿ ਪਤਾ ਨਾ ਲੱਗੇ ਸਾਡੀ ਸੰਪਤੀ ਹੈ ਕਿੰਨੀ ਕੁ ਹੈ। ਉੱਥੇ ਇਹ ਜਾ ਕੇ ਵੀ ਆਉਂਦੇ ਨੇ, ਰਹਿ ਕੇ ਵੀ ਆਉਂਦੇ ਨੇ, ਯਾਨੀ ਇਹਨਾਂ ਦੀਆਂ ਰਿਹਾਇਸ਼ਾਂ ਬਣੀਆਂ ਹੋਈਆਂ ਨੇ।
ਵੱਖ-ਵੱਖ ਇਲਾਕਿਆਂ ਦੇ ਵਿੱਚ। ਹੁਣ ਦਿੱਲੀ ਨੂੰ ਲੈ ਕੇ ਨਿਕਲੀ ਹੈ ਵਿਜੀਲੈਂਸ, ਤੇ ਅੱਜ ਮਜੀਠੀਏ ਦੇ ਖਿਲਾਫ ਕੁਝ ਵੱਡੇ ਸਬੂਤ ਹੱਥ ਲੱਗ ਸਕਦੇ ਨੇ ਸਰਕਾਰ ਦੇ, ਤੇ ਪੰਜਾਬ ਦੀ ਸਰਕਾਰ ਹੁਣ ਉਹਦੇ ਉੱਤੇ ਬਹੁਤ ਵੱਡਾ ਜੁਰਮ ਸਾਬਤ ਕਰਨ ਜਾ ਰਹੀ ਹੈ, ਕਿਉਂਕਿ ਤੁਹਾਡੇ ਸਾਹਮਣੇ ਹੈ ਇਹ ਜਿਹੜਾ ਬਿਕਰਮ ਮਜੀਠੀਆ, ਇਹ ਪੰਜਾਬ ਦਾ ਸਭ ਤੋਂ ਵੱਡਾ ਚੋਰ ਹੈ। ਪੰਜਾਬ ਨੂੰ ਲੁੱਟਿਆ ਇਹਨਾਂ ਲੋਕਾਂ ਨੇ, ਸ਼ਰੇਆਮ ਲੁੱਟਿਆ। ਔਰ ਫੇਰ ਬਾਦਲ ਦੇ ਘਰ ਵਾਲੀ ਤੇ ਬਾਦਲ ਕਹਿ ਦਿੰਦਾ ਸਾਡਾ ਮਜੀਠੀਆ ਦਾ ਨਿਰਦੋਸ਼ ਹੈ ਜੀ, ਉਹਨੂੰ ਗ੍ਰਿਫਤਾਰ ਕਰ ਲਿਆ ਨਜਾਇਜ਼। ਤੁਸੀਂ ਸੜਕਾਂ ਤੇ ਆ ਜਾਓ। ਪੰਜਾਬ ਦੇ ਲੋਕ ਨਾ ਤਾਂ ਸੜਕਾਂ ਤੇ ਅੱਜ ਆਉਣ ਨਾ ਆਉਣ ਕੱਲ, ਕਿਉਂਕਿ ਸਰਕਾਰ ਦੇ ਪੱਖ ਦੇ ਵਿੱਚ ਪੂਰਾ ਪੰਜਾਬ ਖੜਾ ਹੈ ਤੇ ਪੰਜਾਬ ਦੀ ਸਰਕਾਰ ਪੰਜਾਬ ਦੇ ਲੋਕਾਂ ਦੇ ਕਹਿਣ ਦੇ ਉੱਤੇ ਐਕਸ਼ਨ ਕੀਤਾ, ਕਿਉਂਕਿ ਲੋਕਾਂ ਨੇ ਉਕਸਾਈ ਸੀ ਸਰਕਾਰ। ਕਹਿੰਦੇ ਜੀ ਵੱਡੇ ਮਗਰਮੱਛ ਨਹੀਂ ਫੜਦੇ, ਇਹਦਾ ਛੋਟੇ ਮੋਟਿਆਂ ਦੇ ਘਰ ਢਾਉਣ ਵਾਲੇ ਨੇ। ਤੇ ਜਦੋਂ ਪੰਜਾਬ ਦਾ ਮੁੱਖ ਮੰਤਰੀ ਵੱਡੇ ਮਗਰਮੱਛ ਨੂੰ ਹੱਥ ਪਾ ਲੈਂਦਾ, ਜਿਹਨੇ ਪੰਜਾਬ ਅੱਜ ਤੱਕ ਲੁੱਟਿਆ, ਇਹਨਾਂ ਬਾਦਲਾਂ ਨੇ ਵੀ ਲੁੱਟਿਆ, ਤਾਂ ਜਦੋਂ ਉਹਨਾਂ ਦੇ ਘਰ ਨੂੰ ਪੰਜਾ ਪੈਂਦਾ ਤੇ ਫੇਰ ਪੰਜਾਬ ਦੇ ਮੁੱਖ ਮੰਤਰੀ ਨੂੰ ਤਾਨੇ ਮਿਹਣੇ ਇਹਨਾਂ ਦੀ ਕਾਂਗਰਸ ਦੇ ਲੀਡਰ ਵੀ ਮਾਰਨ ਲੱਗ ਜਾਂਦੇ ਆ, ਵਿਰੋਧੀ ਧਿਰਾਂ ਦੇ, ਤੇ ਜਿਹੜੇ ਦੂਜੇ ਆਮ ਲੋਕ ਨੇ ਵਿੱਚ ਉਹ ਵੀ ਸਵਾਲ ਕਰ ਦਿੰਦੇ ਨੇ। ਪਰ ਪੰਜਾਬ ਦੀ ਸਰਕਾਰ ਫਿਲਹਾਲ ਅੱਜ ਦੀ ਘੜੀ ਦੇ ਵਿੱਚ ਬਿਕਰਮ ਮਜੀਠੀਆ ਨੂੰ ਨਾ ਛੱਡੇ ਤੇ ਨਾ ਹੀ ਕੋਈ ਛੱਡਣ ਦੇਵੇ, ਕਿਉਂਕਿ ਇਧਰਲੇ ਪਾਸੇ ਲੋਕ ਵਿਰੁੱਧ ਹੋ ਜਾਣਗੇ ਭਗਵੰਤ ਮਾਨ ਦੇ ਜੇਕਰ ਉਹਨਾਂ ਨੇ ਜੇਕਰ ਬਿਕਰਮ ਮਜੀਠੀਆ ਬੇਲ ਤੇ ਛੁੱਟ ਗਿਆ। ਤਾਂ ਹਾਈ ਕੋਰਟ ਵੱਲੋਂ ਅੱਜ ਵੱਡੀ ਹਦਾਇਤ ਆਈ ਹੈ ਕਿ ਭਾਈ ਜਿਹੜਾ ਕਿ ਹੁਣ ਬਿਕਰਮ ਮਜੀਠੀਆ ਇਹ ਵਿਜੀਲੈਂਸ ਦੇ ਜਿਹੜੇ ਇਨਪੁਟ ਮਿਲਦੀ ਹੈ, ਜਿਹੜਾ ਕਿ ਵਿਜੀਲੈਂਸ ਉੱਤੇ ਸਬੂਤ ਧਰੂਗੀ, ਉਹਨਾਂ ਸਬੂਤਾਂ ਦੇ ਆਧਾਰ ਤੇ ਹਾਈ ਕੋਰਟ ਨੇ ਵੀ ਚੱਲਣਾ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।